ਕੀ ਤਾਂ ਤੁਹਾਡੇ ਦੁਆਬੇ ਵਾਲਿਆਂ ਦੇ ਵੀ ਮੈਨੂੰ ਲੱਗਦਾ ਲਾਂਭੇ ਲਾਹ ਤੇ ਆ।
ਇਸ ਵਾਰੀ ਤਾਂ ਚੀਕਾਂ ਕਢਾਤੀਆਂ। ਮਤਲਬ ਮੈਂ ਹੈਰਾਨ ਸੀਗਾ ਵੀ ਸਾਡਾ ਇੱਕ ਸਰਪੰਚ ਹੀ ਪੁਲਿਸ ਵਾਲਿਆਂ ਨੇ ਭਜਾਤਾ। ਇੱਕ ਐਪਲੀਕੇਸ਼ਨ ਲੈ ਕੇ ਉਹਨੂੰ ਪਿੰਡ 'ਚ ਹੀ ਨਹੀਂ ਵੜਨ ਦਿੰਦੇ ਸੀ। ਤਾਂ ਮੈਂ ਜਾ ਕੇ ਕਮਿਸ਼ਨਰ ਨੂੰ ਕਿਹਾ, ਮੈਂ ਕਿਹਾ ਜੀ ਮਤਲਬ ਆਹ ਤਾਂ ਹੱਦ ਹੋ ਗਈ ਯਾਰ। ਤੇ ਸਾਡੇ ਲਗਭਗ 12,000 ਦੇ ਕਰੀਬ ਸਰਪੰਚ ਸੀਗੇ। ਅੱਛਾ, ਜੇ ਸਾਨੂੰ ਇਸ ਗੱਲ ਦੀ ਸਮਝ ਨਹੀਂ ਹੈ ਕਿ ਸਾਨੂੰ 12,000 ਸਰਪੰਚ ਨਹੀਂ ਬਚਾ ਸਕੇ, ਸਰਕਾਰ ਬਹੁਤ ਵੱਡੀ ਥੰਪਿੰਗ ਮੈਜੋਰਟੀ ਨਾਲ ਆਮ ਆਦਮੀ ਪਾਰਟੀ ਦੀ ਆ ਗਈ, ਤੇ ਆਮ ਆਦਮੀ ਪਾਰਟੀ ਨੂੰ ਇਹ ਕਾਹਦੀ ਗਲਤਫਹਿਮੀ ਹੋ ਗਈ?
ਮੈਂ ਸਿੱਧਾ ਕਹੂੰਗਾ ਵੀ ਜਿਹੜੇ ਗੈਂਗਸਟਰ ਆ, ਜੇ ਐਂ ਹੋਣਗੇ ਲੋਕਾਂ ਦੇ ਵਿੱਚ ਦਹਿਸ਼ਤ ਹੋਊਗੀ, ਤਾਂ ਫਿਰ ਤਾਂ ਵਾਲਾ ਆਉਣ ਵਾਲੇ ਦਿਨਾਂ 'ਚ ਤਾਂ ਫਿਰ ਜਿਹੜੇ ਐਮਐਲਏ ਆ ਉਹ ਵੀ ਤਾਂ ਹੀ ਚੁਣੇ ਜਾਣਗੇ।
ਨਹੀਂ, ਮੈਂ ਤਾਂ ਅਫਗਾਨਿਸਤਾਨ ਦੀ ਗੱਲ ਕਿਉਂ ਕੀਤੀ ਆ, ਪਾਕਿਸਤਾਨ ਦੀ ਗੱਲ ਕਿਉਂ ਕੀਤੀ ਆ? ਕਿਉਂਕਿ ਪਾਕਿਸਤਾਨ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਆਰਮੀ ਦਾ ਇਹ ਰੋਲ ਹੈਗਾ, ਕਿਉਂਕਿ ਟੂ ਰਿਟੇਨ the power. Afghanistan ਦੇ ਵਿੱਚ ਜਿਹੜੇ ਉੱਥੇ ਉਹ ਗਰੀਲੇ ਹੈਗੇ ਆ ਜਾਂ ਜਿਹੜੇ ਸਿਸਟਮ ਨੂੰ ਨਹੀਂ ਮੰਨਣ ਨੂੰ ਤਿਆਰ ਹੈਗੇ, ਉਹਦੇ ਵਿੱਚ ਹੁੰਦਾ ਕੀ ਆ, ਉਹਦੇ ਵਿੱਚ ਫਿਰ ਹੌਲੀ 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 ਆਮ ਸਮਾਜ ਦਾ ਘਾਣ ਹੋਣ ਲੱਗ ਪੈਂਦਾ ਤੇ ਅਸੀਂ ਉੱਧਰ ਨੂੰ ਤੁਰੇ ਜਾ ਰਹੇ ਹਾਂ। ਉਹ ਜਾਂ ਤਾਂ ਤੁਹਾਡੀ ਚੰਗੀ ਐਡਮਿਨਿਸਟ੍ਰੇਸ਼ਨ ਹੋਵੇ ਜਾਂ ਲੋਕਾਂ 'ਚ ਤੁਹਾਡੀ ਹਮਦਰਦੀ ਹੋਵੇ, ਲੇਕਿਨ ਉਹਦੇ ਤੋਂ ਵੀ ਅੱਗੇ ਵਾਲਾ ਕੰਮ ਆ ਜਿਹੜਾ ਵੀ ਰਿਮੋਟ ਕੰਟਰੋਲ ਤੇ ਚਲਾਉਣਾ। ਵੈਸੇ ਪੰਜਾਬੀ ਰਿਮੋਟ ਕੰਟਰੋਲ ਤੇ ਚੱਲਦੇ ਨਹੀਂ ਹੈ। ਕਿਸੇ ਵੀ ਪਾਰਟੀ ਤੋਂ ਜਾ ਕੇ ਇਹਨਾਂ ਦੇ ਐਮਐਲਏਆਂ ਕੋਲੋਂ ਸਾਫਾ ਪਵਾ ਕੇ ਉਹ ਕਹਿੰਦੇ ਚੱਲ ਯਾਰ ਇਹਨਾਂ ਦੇ 2.5 ਸਾਲ ਤਾਂ ਹੈਗੇ ਆ, 2 ਸਾਲ ਤਾਂ ਹੈਗੇ ਆ, ਚੱਲ ਮੈਂ 2 ਸਾਲ ਤਾਂ ਸਰਪੰਚੀ, ਫਿਰ ਉਹ ਆ ਜਾਣਗੇ ਕਿਸੇ ਹੋਰ ਪਾਸੇ ਨੂੰ ਫਿਰ। ਪਰ ਮੈਂ ਕਹਿੰਦਾ ਇਹੋ ਜਿਹੇ ਅਸੀਂ ਇਹਦੇ ਸਿਸਟਮ ਦੇ ਵਿੱਚ ਪੈਣਾ ਹੀ ਕਿਉਂ ਆ?
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਪੰਜਾਬੀ ਗੀਤਾਂ ਦੇ ਵਿੱਚ ਬੇਹੱਦ ਸੋਹਣੀ, ਖੂਬਸੂਰਤ ਤੇ ਵੱਡੀ ਤਸਵੀਰ ਸਿਰਜਣ ਵਾਲੀ ਸਰਪੰਚੀ ਤੇ ਉਹਦੇ ਨਾਲ ਜੁੜੀਆਂ ਹੋਈਆਂ ਪੰਚੀ ਦੇ ਜਿਹੜੇ ਇਲੈਕਸ਼ਨ ਹੋ ਰਹੇ ਆ, ਇਹ ਓਨੇ ਵਧੀਆ ਨਹੀਂ ਹੈਗੇ। ਜ਼ਮੀਨ ਦੇ ਉੱਤੇ ਬਹੁਤ ਕੁਛ ਹੈ ਜਿਹੜਾ ਹੋ ਰਿਹਾ, ਕਿਸੇ ਦੇ ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ, ਕਿਸੇ ਨਾਲ ਜੇ ਦਾਖਲ ਹੋ ਜਾਂਦੇ ਆ ਉਹ ਰੱਦ ਹੋ ਜਾਂਦੇ ਆ। ਤੇ ਕਈ ਥਾਵਾਂ ਤੇ ਤਾਂ ਇਹੋ ਜਿਹੀਆਂ ਵੀ ਰਿਪੋਰਟਾਂ ਆਈਆਂ ਕਿ ਲਿਸਟ ਵੀ ਲੱਗ ਗਈ, ਉਹ ਤੋਂ ਬਾਅਦ ਕੋਈ ਫਾਈਲ ਹੀ ਚੱਕ ਕੇ ਲੈ ਗਿਆ। ਕੌਣ ਲੈ ਗਿਆ ਇਹਦਾ ਕੋਈ ਜਵਾਬ ਦੇ ਨਹੀਂ। ਬਹੁਤ ਕੁਝ ਹੋ ਰਿਹਾ ਜਿਹੜਾ ਇਸ ਵਾਰ ਨਿਵੇਕਲਾ ਗਾ, ਤੇ ਇਹ ਵੀ ਆ ਕਿ ਪਹਿਲੀ ਵਾਰ ਇਲੈਕਸ਼ਨ ਦੇ ਵਿੱਚ ਗੈਂਗਸਟਰਸ ਦਾ ਇਸ ਤਰ੍ਹਾਂ ਦਾ ਯੂਜ਼, ਉਹ ਵੀ ਪੰਜਾਬ ਦੇ ਲਈ ਨਵਾਂ ਨਹੀਂ, ਪਰ ਇੰਨਾ ਵੱਧ ਹੋਣਾ ਚਿੰਤਾਜਨਕ ਬਹੁਤ ਆ। ਮੇਰੇ ਨਾਲ ਪ੍ਰਗਟ ਸਿੰਘ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ, ਸਮਾਂ ਦੇਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ ਸਿਵੀਆ ਜੀ।
sarpanchi Election ਆਏ ਆ, ਹਰ ਸਰਕਾਰ ਹੀ ਦਾਅਵਾ ਕਰਦੀ ਆ ਵੀ ਹਨਾ, ਇਹ ਤਾਂ ਨਵੀਂ ਤਾਂ ਜ਼ਿਆਦਾ ਹੀ ਕਰ ਰਹੀ ਹੈ ਵੀ ਸਰਬਸੰਮਤੀ ਨਾਲ ਚੁਣ ਲਓ, ਪਿੰਡਾਂ 'ਚ ਕਲੇਸ਼ ਨਾ ਪਵੇ। ਅਕਾਲੀ ਕਾਂਗਰਸੀਆਂ ਨੇ ਤਾਂ ਸਿਵੇ ਅੱਡ ਕਰਾਤੇ ਸੀ, ਹੁਣ ਸਾਰਾ ਗੁਰਦੁਆਰੇ ਅੱਡ ਕਰਾਤੇ ਅਕਾਲੀ ਕਾਂਗਰਸੀਆਂ ਨੇ, ਪਰ ਜ਼ਮੀਨ ਤੇ ਦਿਸਦਾ ਨਹੀਂ। ਇਹ ਘੱਟੋ ਘੱਟ ਸੈਂਸ ਨਹੀਂ ਜਾ ਰਹੀ, ਜ਼ਮੀਨ ਤੇ ਕਾਫੀ ਕੁਛ ਹੈ ਜਿਹੜਾ ਚਿੰਤਾਜਨਕ ਹੈ।
ਸਿਵਿਆ ਜੀ, ਤੁਸੀਂ ਬਿਲਕੁਲ ਠੀਕ ਕਿਹਾ, ਕਿਉਂਕਿ ਜੋ ਅਸੀਂ ਦੇਖ ਰਹੇ ਹਾਂ ਜਾਂ ਜੋ ਪਿੰਡਾਂ ਦੇ ਵਿੱਚ ਜਾਂ ਜੋ ਸਾਡੀ ਸੁਸਾਇਟੀ 'ਚ ਵਰਤਾਰਾ ਵਰਤ ਰਿਹਾ, ਉਹ ਕੋਈ ਬਹੁਤਾ ਪੋਜ਼ਿਟਿਵ ਨਹੀਂ ਹੈ। ਜਿਸ ਫਿਲਾਸਫੀ ਤੋਂ ਸਾਡਾ ਜਨਮ ਹੋਇਆ ਕਹਿ ਲਓ, ਜਿਸ ਫਿਲਾਸਫੀ ਨੂੰ ਅਸੀਂ ਮੰਨਣ ਵਾਲੇ ਆ, ਉਹਦੇ ਬਿਲਕੁਲ ਟੋਟਲੀ ਵਿਪਰੀਤ ਜਿਹੜਾ ਉਹ ਹੋ ਰਿਹਾ, ਜਿਹੜਾ ਕਿ ਮੈਨੂੰ ਤਾਂ ਕਦੀ-ਕਦੀ ਮੇਰੀ ਤਾਂ ਸਮਝ ਤੋਂ ਬਾਹਰ ਹੋ ਜਾਂਦਾ। ਰਿਐਲਿਟੀ ਇਹ ਆ, ਕਿਉਂਕਿ ਮੈਂ ਕਿਸੇ ਹੋਰ ਬੈਕਗਰਾਉਂਡ ਤੋਂ ਆਇਆ, ਜਿਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜਾ ਸਹੀ ਡੈਮੋਕ੍ਰੇਸੀ ਆ ਉਹਦਾ ਹੀ ਇਸਤੇਮਾਲ ਹੋਣਾ ਚਾਹੀਦਾ। ਲੈਟ ਦਾ ਪੀਪਲ ਥਿੰਕ ਕਿ ਉਹ ਕੀ ਕਿਹਦੇ 'ਚ ਬਿਹਤਰੀ ਮੰਨਦੇ ਆ। ਅੱਛਾ, ਅਸੀਂ ਬੇਸਿਕਲੀ ਹਰ ਚੀਜ਼ ਨੂੰ ਅਸੀਂ ਇਹੋ ਜਿਹਾ ਵਰਤਣ ਲੱਗ ਗਏ ਆ ਵੀ ਜਿੱਥੇ ਅਸੀਂ ਕਹਿੰਦੇ ਨਾ ਤੇਰੀ ਸੋਚ ਦੀ ਗੱਲ ਨਹੀਂ ਹੈ, ਇਹ ਗੱਲ ਤਾਂ ਮੇਰੀ ਪਾਵਰ ਦੀ ਆ। ਉਹ ਜਿਹੜਾ ਮੈਨੂੰ ਲੱਗਦਾ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਘਾਣ ਆ, ਜਿਹੜਾ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੇ ਤਰੀਕੇ ਨਾਲ ਦੇਖਣ ਨੂੰ ਮਿਲ ਰਿਹਾ। ਮੈਂ ਨਹੀਂ ਕਹਿੰਦਾ ਪਿਛਲੇ ਸਮਿਆਂ 'ਚ ਵੀ ਨਹੀਂ ਹੋਇਆ, ਤੁਸੀਂ ਮੈਨੂੰ ਕੁਐਸਚਨ ਕਰੋਗੇ ਕਿ ਹਾਂ ਬਈ
ਹਾਂ, ਨਹੀਂ ਮੈਂ ਗਾਂਹ ਕਰਨਾ ਸੀ।
<laughs> ਤੇ ਲੇਕਿਨ ਇਸ ਵਾਰੀ ਤਾਂ ਕਦੀ ਵੈਸੇ ਸਾਡੇ ਦੁਆਬੇ 'ਚ ਨਹੀਂ ਇੱਦਾਂ ਦਾ ਹੁੰਦਾ। ਮੈਂ ਮੇਰੇ ਹਲਕੇ 'ਚ ਤਾਂ ਬਿਲਕੁਲ ਕਦੀ ਨਹੀਂ ਹੁੰਦਾ। ਮੈਂ ਤਾਂ ਉੱਥੇ ਪਿੰਡ ਦੇ ਜਿਹੜੇ 5-7 ਮੋਹਤਬਰ ਬੰਦੇ ਹੁੰਦੇ ਉਹਨਾਂ ਨੂੰ ਕਹਿੰਦਾ ਵੀ ਭਾਈ ਜਿਹੜਾ ਤੁਹਾਨੂੰ ਸਿਆਣਪ ਨਾਲ ਸੂਟ ਕਰਕੇ, ਕਿਉਂਕਿ ਪਿੰਡ ਦੀ ਇੱਕ ਜਿਹੜੀ ਕਹਿ ਲਓ ਕਿ ਪਿੰਡ ਦੀ ਇੱਕ ਪੋਲਿਟਿਕਸ ਆ, ਉਹ ਇੱਕ ਡਿਫਰੈਂਟ ਪੋਲਿਟਿਕਸ ਹੁੰਦੀ ਆ, ਔਰ ਮੈਂ ਉਹਦੇ ਵਿੱਚ ਬਹੁਤ ਘੱਟ ਇੰਟਰਫੇਅਰ ਕਰਦਾ। ਉਹ ਇਸ ਕਰਕੇ ਘੱਟ ਕਰਦਾ ਕਿ ਮੈਨੂੰ ਪਤਾ ਵੀ ਇਹਨਾਂ ਦੇ ਪਿੰਡ ਦਾ ਕਲਚਰ ਆ, ਕੋਈ ਕਿਸੇ ਦਾ ਸਹਿਚਾਰ ਆ, ਕੋਈ ਕਿਸੇ ਦਾ ਸਹਿਚਾਰ ਆ, ਹੋ ਸਕਦਾ ਉਹ ਕਿਤੇ ਇੱਕ ਪਾਰਟੀ 'ਚੋਂ ਨਾ ਹੋਣ।
ਐਤਕੀ ਤਾਂ ਤੁਹਾਡੇ ਦੁਆਬੇ ਵਾਲਿਆਂ ਦੇ ਵੀ ਮੈਨੂੰ ਲੱਗਦਾ ਲਾਂਭੇ ਲਾਹ ਤੇ ਆ।
ਨਹੀਂ, ਇਸ ਵਾਰੀ ਤਾਂ ਚੀਕਾਂ ਕਢਾਤੀਆਂ। ਮਤਲਬ ਮੈਂ ਹੈਰਾਨ ਸੀਗਾ ਵੀ ਸਾਡਾ ਇੱਕ ਸਰਪੰਚ ਹੀ ਪੁਲਿਸ ਵਾਲਿਆਂ ਨੇ ਭਜਾਤਾ, ਇੱਕ ਐਪਲੀਕੇਸ਼ਨ ਲੈ ਕੇ ਉਹਨੂੰ ਪਿੰਡ 'ਚ ਹੀ ਨਹੀਂ ਵੜਨ ਦਿੰਦੇ ਸੀ। ਤਾਂ ਮੈਂ ਜਾ ਕੇ ਕਮਿਸ਼ਨਰ ਨੂੰ ਕਿਹਾ, ਮੈਂ ਕਿਹਾ ਜੀ ਮਤਲਬ ਆਹ ਤਾਂ ਹੱਦ ਹੋ ਗਈ ਯਾਰ। ਅੱਛਾ NOC ਨਹੀਂ ਦੇਣੀ, ਅੱਛਾ ਤੁਸੀਂ ਸਾਡੇ ਵੱਲ ਆ ਜਾਓ ਤੇ ਫਿਰ NOC ਲੈ ਲਓ, ਨਹੀਂ ਤਾਂ ਨਹੀਂ ਲੈ ਲਓ। ਅੱਛਾ ਫਿਰ ਸਾਡਾ ਉਹਦਾ ਰਿਐਕਸ਼ਨ ਪਤਾ ਕੀ ਹੋਇਆ ਸਿਬੀਆ ਜੀ, 5-4 ਪਿੰਡ ਇੱਦਾਂ ਦੇ ਹੋਏ ਜਿਨ੍ਹਾਂ ਨੇ ਆਮ ਸਹਿਮਤੀ ਬਣਾ ਲਈ, ਜਾਓ ਅਸੀਂ NOC ਨਹੀਂ ਲੈਣ ਜਾਂਦੇ, ਅਸੀਂ ਪਿੰਡ ਦੇ ਵਿੱਚ ਆਮ ਸਹਿਮਤੀ ਬਣਾ ਕੇ ਅਸੀਂ ਸਰਪੰਚ ਬਣਾ ਲਿਆ। ਔਰ ਮੈਂ ਇਸ ਗੱਲ ਲਈ ਬੜਾ ਫਰਮ ਹੈ, ਜਦੋਂ ਪਿਛਲੀ ਵਾਰੀ 92 MLA Aam Aadmi party ਦੇ ਬਣੇ ਤੇ ਸਾਡੇ ਲਗਭਗ 12,000 ਦੇ ਕਰੀਬ ਸਰਪੰਚ ਸੀਗੇ। ਅੱਛਾ ਜੇ ਸਾਨੂੰ ਇਸ ਗੱਲ ਦੀ ਸਮਝ ਨਹੀਂ ਹੈ ਕਿ ਸਾਨੂੰ 12,000 ਸਰਪੰਚ ਨਹੀਂ ਬਚਾ ਸਕੇ, ਸਰਕਾਰ ਬਹੁਤ ਵੱਡੀ ਥੰਪਿੰਗ ਮੈਜੋਰਟੀ ਨਾਲ ਆਮ ਆਦਮੀ ਪਾਰਟੀ ਦੀ ਆ ਗਈ, ਤੇ ਆਮ ਆਦਮੀ ਪਾਰਟੀ ਨੂੰ ਇਹ ਕਾਹਦੀ ਗਲਤਫਹਿਮੀ ਹੋ ਗਈ?
ਇਹਦਾ ਮਤਲਬ ਇਹ ਹੋਇਆ ਕਿ ਇਹ ਚੰਗੇ ਕਿਸੇ ਥਾਟ ਪ੍ਰੋਸੈਸ ਚੋਂ ਨਿਕਲੀ ਹੋਈ ਪਾਰਟੀ ਨਹੀਂ ਹੈਗੀ, ਜਿਹੜੇ ਇਸ ਗੱਲ ਨੂੰ ਸੋਚਦੇ ਹੀ ਨਹੀਂ ਹੈ। ਔਰ ਉਹਦੇ ਉੱਤੋਂ ਦੀ ਜਿਹੜਾ ਯੂਜ਼ ਆਫ ਗੈਂਗਸਟਰਸ, ਇਹ ਮੈਨੂੰ ਲੱਗਦਾ ਕਿ ਡੈਮੋਕ੍ਰੇਸੀ ਲਈ ਬਹੁਤ ਮਾੜਾ ਕੰਮ ਹੈ। ਇਹ ਮਸਲ ਪਾਵਰ ਔਰ ਮਨੀ ਪਾਵਰ ਜਦੋਂ ਵੀ ਇਕੱਠੀ ਹੋਈ ਆ, ਡੈਮੋਕ੍ਰੇਸੀ ਦਾ ਉਦੋਂ ਘਾਣ ਹੋਇਆ। ਅਸੀਂ ਜੋ ਅਫਗਾਨਿਸਤਾਨ 'ਚ ਹੋਇਆ ਜਾਂ ਹੋ ਰਿਹਾ ਤੇ ਜੋ ਪਾਕਿਸਤਾਨ 'ਚ ਹੋਇਆ ਜਾਂ ਹੋ ਰਿਹਾ, ਅਸੀਂ ਲਗਭਗ ਉੱਦਾਂ ਦੇ ਮਾਡਲ ਵੱਲ ਨੂੰ ਤੁਰੇ ਜਾ ਰਹੇ ਹਾਂ। ਇਹ ਸਾਨੂੰ ਸਾਰਿਆਂ ਨੂੰ ਸੋਚਣ ਦੀ ਜ਼ਰੂਰਤ ਹੈ, ਸਾਨੂੰ ਮਿਲ ਬੈਠ ਕੇ ਸਮਝਣ ਦੀ ਜ਼ਰੂਰਤ ਹੈ। ਅਸੀਂ ਸਾਰੇ ਨੁਕਸਾਨੇ ਜਾਵਾਂਗੇ। ਜਿਸ ਫਿਲਾਸਫੀ ਨੇ ਸਾਨੂੰ ਇਹੋ ਜਿਹੀ ਸੋਚ ਦਿੱਤੀ ਆ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਔਰ ਇਨਸਾਨ ਦੀ ਕਦਰ ਕਰੋ ਯਾਰ, ਚੰਗਾ ਮਾੜਾ ਬੇਸਿਕਲੀ ਮੈਨੂੰ ਨਹੀਂ ਲੱਗਦਾ ਹੁੰਦਾ ਵੀ ਚੰਗਾ ਤੇ ਮਾੜਾ ਇਨਸਾਨ ਦੇ ਜਿਹੜੇ ਗੁਣ ਹੁੰਦੇ ਆ, ਜੇ ਗੁਣ ਚੰਗਿਆਂ ਵਾਲੇ ਅੱਗੇ ਜਾਈ ਜਾਣਗੇ ਤਾਂ ਪਿੰਡ ਤਰੱਕੀ ਕਰਨਗੇ।
ਪ੍ਰਗਟ ਸਿੰਘ ਜੀ, ਜਿਹੜੀ ਗੱਲ ਇਹ ਆ ਕਿ ਇੱਕ ਪਾਸੇ ਆਪਾਂ ਕਹਿੰਦੇ ਵੀ ਮੁੱਢਲੀ ਇਕਾਈ ਆ, ਹੈਵੀ ਆ, ਬੇਸ ਆ ਡੈਮੋਕ੍ਰੈਟਿਕ ਸੈਟਅਪ ਦਾ, ਹਨਾ, ਪੰਚਾਇਤਾਂ ਤੋਂ ਸ਼ੁਰੂ ਹੋਣਾ ਤੇ ਅੱਗੇ ਜਾਣਾ ਇਹਨੇ। ਉੱਥੇ ਜੇ ਇਸ ਤਰ੍ਹਾਂ ਜਿਹੜੇ ਲੋਕਾਂ ਦੇ ਕੋਲੇ ਤਾਕਤ ਆ, ਮੈਂ ਸਿੱਧਾ ਕਹੂੰਗਾ ਵੀ ਜਿਹੜੇ ਗੈਂਗਸਟਰ ਆ, ਜੇ ਐਂ ਹੋਣਗੇ ਲੋਕਾਂ ਦੇ ਵਿੱਚ ਦਹਿਸ਼ਤ ਹੋਊਗੀ, ਤਾਂ ਫਿਰ ਤਾਂ ਵਾਲਾ ਆਉਣ ਵਾਲੇ ਦਿਨਾਂ 'ਚ ਤਾਂ ਫਿਰ ਜਿਹੜੇ MLA ਆ ਉਹ ਵੀ ਤਾਂ ਐਂ ਚੁਣੇ ਜਾਣਗੇ।
ਨਹੀਂ, ਮੈਂ ਤਾਂ ਅਫਗਾਨਿਸਤਾਨ ਦੀ ਗੱਲ ਕਿਉਂ ਕੀਤੀ ਆ, ਪਾਕਿਸਤਾਨ ਦੀ ਗੱਲ ਕਿਉਂ ਕੀਤੀ ਆ? ਕਿਉਂਕਿ ਪਾਕਿਸਤਾਨ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਆਰਮੀ ਦਾ ਇਹ ਰੋਲ ਹੈਗਾ, ਕਿਉਂਕਿ ਟੂ ਰਿਟੇਨ the power. Afghanistan ਦੇ ਵਿੱਚ ਜਿਹੜੇ ਉੱਥੇ ਉਹ ਗਰੀਲੇ ਹੈਗੇ ਆ ਜਾਂ ਜਿਹੜੇ ਸਿਸਟਮ ਨੂੰ ਨਹੀਂ ਮੰਨਣ ਨੂੰ ਤਿਆਰ ਹੈਗੇ, ਉਹਦੇ ਵਿੱਚ ਹੁੰਦਾ ਕੀ ਆ, ਉਹਦੇ ਵਿੱਚ ਫਿਰ ਹੌਲੀ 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 ਆਮ ਸਮਾਜ ਦਾ ਘਾਣ ਹੋਣ ਲੱਗ ਪੈਂਦਾ ਤੇ ਅਸੀਂ ਉਧਰ ਨੂੰ ਤੁਰੇ ਜਾ ਰਹੇ ਹਾਂ। ਕਿਉਂਕਿ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈਗਾ ਵੀ ਅਕ੍ਰੋਸ ਦਾ ਪਾਰਟੀ ਲਾਈਨ, ਕਿਉਂਕਿ ਮੈਂ ਨਹੀਂ ਕਹਿੰਦਾ ਵੀ ਸਾਡੇ ਵਾਲਿਆਂ ਨੇ ਕਿਤੇ ਉਹਨੀ ਵੀ ਮਾੜੇ ਮੋਟੇ ਕੰਮ ਕੁਮ ਇੱਦਾਂ ਦੇ ਕੀਤੇ ਹੋਣਗੇ, ਠੀਕ ਹੈ ਨਾ, ਅਕਾਲੀ ਦਲ ਦਾ ਵੀ ਇਹਦੇ 'ਚ ਰੋਲ ਰਿਹਾ ਹੋਊਗਾ। ਆਮ ਆਦਮੀ ਪਾਰਟੀ ਕਿਉਂਕਿ ਅੱਜ ਪਾਵਰ 'ਚ ਹੈਗੀ ਆ, ਇਹਨਾਂ ਨੇ ਦੇਖਿਆ ਵੀ ਜੀ ਉਦੋਂ ਇੱਦਾਂ ਹੋਇਆ ਸੀਗਾ ਬਈ ਉਦੋਂ ਲੋਕਾਂ ਨੇ ਫਿਰ ਸਜ਼ਾ ਵੀ ਲਾਤੀ, ਤੁਹਾਨੂੰ 92 ਸੀਟਾਂ ਦੀ ਮੈਂਡੇਟ ਦਿੱਤੀ ਆ। ਕਿਉਂ ਦਿੱਤੀ ਆ? ਕਿਉਂਕਿ ਤੁਹਾਡੇ ਕੋਈ ਇਹ ਤਾਂ ਨਹੀਂ ਸੀ ਕਿ ਤੁਹਾਡੀਆਂ ਫਿਲਮਾਂ ਬਹੁਤ ਚੰਗੀਆਂ ਚੱਲ ਗਈਆਂ। ਹਾਂ, ਬੇਸਿਕਲੀ ਤਾਂ ਇਹੀ ਸੀ ਨਾ ਵੀ ਲੋਕੀ ਅਕਾਲੀ ਦਲ ਤੋਂ ਵੀ ਔਖੇ ਸੀਗੇ ਤੇ ਕਾਂਗਰਸ ਤੋਂ ਵੀ ਔਖੇ ਸੀ ਵੀ ਹਾਂ ਵੀ ਆ ਇਹਨਾਂ ਨੇ ਗਲਤੀਆਂ ਕੀਤੀਆਂ। ਲੇਕਿਨ ਤੁਸੀਂ ਉਦੋਂ ਜੇ ਵੱਡੀਆਂ ਗਲਤੀਆਂ ਕਰਦੇ ਆ ਤਾਂ ਫਿਰ ਅਲਟੀਮੇਟਲੀ ਇਹਨੂੰ ਸਾਂਭੂ ਕੌਣ? ਲੋਕਾਂ ਦੇ ਬਦਲਾਅ ਦਾ ਵਿਸ਼ਵਾਸ ਵੀ ਜਿਹੜਾ ਹੁਣ ਸਿਬੀਆ ਜੀ ਸੱਚੀ ਗੱਲ ਹੈ ਟੁੱਟ ਚੁੱਕਿਆ। ਮਤਲਬ ਮੈਂ ਇੱਦਾਂ ਦੀ ਨਪੁੰਸਕ ਜਮਾਤ ਮੈਂ ਦੇਖੀ ਨਹੀਂ ਯਾਰ। ਮੰਨ ਲਓ ਮੈਂ ਦੇਖੋ, ਮੈਂ Bhagwant Mann ਦਾ ਜਾਂ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਵੱਡਾ ਕ੍ਰਿਟਿਕਸ, ਮੈਂ ਕੋਈ ਇਹੋ ਜਿਹਾ ਇਸ਼ੂ ਨਹੀਂ ਛੱਡਦਾ ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ। But at the same time ਮੈਂ ਉਹਦੀ Bhagwant Mann ਦੀ ਖਬਰ ਵੀ ਲੈਣ ਗਿਆ, ਕਿਉਂਕਿ ਦਿੱਲੀ ਰਿਮੋਟ ਕੰਟਰੋਲ ਨਾਲ ਚਲਾਉਣੀ ਚਾਹੁੰਦੇ ਆ ਯਾਰ ਪੰਜਾਬ ਨੂੰ ਨਾ। Bhagwant Mann ਜੀ, ਅਸਲੀ ਗੱਲ ਹੈ, ਦਿੱਲੀ ਵਾਲੇ ਰਿਮੋਟ ਕੰਟਰੋਲ ਨਾਲ ਚਲਾਉਣੇ ਚਾਹੁੰਦੇ ਆ।
ਪਰ ਜੇ ਨਹੀਂ ਚੱਲਣ ਦੇਣੀ, ਜੇ ਦਿੱਲੀ ਵਾਲਿਆਂ ਦੀ ਨਹੀਂ ਚੱਲਣ ਦੇਣੀ, ਤਾਂ ਘੱਟੋ ਘੱਟ ਲੋਕਾਂ 'ਚ ਤਾਂ ਥੋੜਾ ਜਿਹਾ ਉਸ ਗੱਲ ਦੀ ਹਮਦਰਦੀ ਹੋਵੇ ਨਾ। ਜੇ ਤੁਸੀਂ ਸਰਪੰਚੀਆਂ ਲੁੱਟਣੀਆਂ ਹੀ ਆ ਤੇ ਫਿਰ ਲੋਕਾਂ 'ਚ ਹਮਦਰਦੀ ਕਿਹੜੇ ਪਾਸਿਓਂ ਪੈਦਾ ਹੋ ਜੂ?
ਨਹੀਂ ਨਹੀਂ, ਦੇਖੋ, ਜਾਂ ਤਾਂ ਤੁਹਾਡੀ ਚੰਗੀ ਐਡਮਿਨਿਸਟ੍ਰੇਸ਼ਨ ਹੋਵੇ ਜਾਂ ਲੋਕਾਂ 'ਚ ਤੁਹਾਡੀ ਹਮਦਰਦੀ ਹੋਵੇ, ਲੇਕਿਨ ਉਹਦੇ ਤੋਂ ਵੀ ਅੱਗੇ ਵਾਲਾ ਕੰਮ ਆ ਜਿਹੜਾ ਵੀ ਰਿਮੋਟ ਕੰਟਰੋਲ ਤੇ ਚਲਾਉਣਾ। ਵੈਸੇ ਪੰਜਾਬੀ ਰਿਮੋਟ ਕੰਟਰੋਲ ਤੇ ਚੱਲਦੇ ਨਹੀਂ ਹੈ। ਇਹਨਾਂ ਦੇ ਕਈ ਬਹੁਤ ਚੰਗੀਆਂ ਚੀਜ਼ਾਂ ਆ, ਕਈ ਸਾਡੇ 'ਚ ਬਹੁਤ ਮਾੜੀਆਂ ਚੀਜ਼ਾਂ। ਲੇਕਿਨ Bhagwant Mann ਨੂੰ ਚਾਹੀਦਾ ਹੈਗਾ ਕਿ ਲੋਕਾਂ ਦਾ ਭਰੋਸਾ ਜਿਹੜਾ ਜਿੱਤੇ।
ਇੱਕ ਨਵਾਂ ਸਰਪੰਚ ਬਣਦਾ, 2 ਦਿਨ ਬਾਅਦ ਉਹਦਾ ਕਤਲ ਹੋ ਜਾਣਾ, ਉਹ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ। ਸਵਾਲ ਤਾਂ ਖੜੇ ਹੁੰਦੇ ਆ ਨਾ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ। ਮਤਲਬ ਆਮ ਬੰਦਾ ਹੁਣ ਕੌਣ ਕਤਲ ਕਰਦਾ?
ਦੇਖੋ, ਉਹਦੇ 'ਚ ਦੇਖੋ ਆਮ ਦੇਖੋ, ਜਿਹੜੀ ਤਾਂ ਲਾਅ ਐਂਡ ਆਰਡਰ ਆ, ਉਹ ਤਾਂ ਬਿਲਕੁਲ ਲੋਐਸਟ ਸਟੈਪ ਤੇ ਆ। ਪਰ ਮੈਨੂੰ ਐ ਲੱਗਦਾ ਸਿਬੀਆ ਜੀ, ਮੈਂ ਬਹੁਤਾ ਉਸ ਬੈਕਗ੍ਰਾਉਂਡ ਨੂੰ ਤਾਂ ਨਹੀਂ ਜਾਣਦਾ, ਪਰ ਅੱਜ ਦੀ ਤਰੀਕ 'ਚ ਬਹੁਤ ਸਰਪੰਚ ਇਦਾਂ ਦੇ ਹੈਗੇ ਆ ਜਿਹੜੇ ਕਿਸੇ ਵੀ ਪਾਰਟੀ ਤੋਂ ਜਾ ਕੇ ਇਹਨਾਂ ਦੇ ਐਮਐਲਏਆਂ ਕੋਲੋਂ ਸਾਫਾ ਪਵਾ ਕੇ ਉਹ ਕਹਿੰਦੇ ਚੱਲ ਯਾਰ ਇਹਨਾਂ ਦੇ 2.5 ਸਾਲ ਤਾਂ ਹੈਗੇ ਆ, 2 ਸਾਲ ਤਾਂ ਹੈਗੇ ਆ, ਚੱਲ ਮੈਂ 2 ਸਾਲ ਤਾਂ ਸਰਪੰਚੀ, ਫਿਰ ਉਹ ਆ ਜਾਣਗੇ ਕਿਸੇ ਹੋਰ ਪਾਸੇ ਨੂੰ ਫਿਰ।
ਸਹੀ ਹੈ।
ਪਰ ਮੈਂ ਕਹਿੰਦਾ ਇਹੋ ਜਿਹੇ ਅਸੀਂ ਇਹਦੇ ਸਿਸਟਮ ਦੇ ਵਿੱਚ ਪੈਣਾ ਹੀ ਕਿਉਂ ਆ? ਕਿਉਂਕਿ ਜੇ ਅਸੀਂ 2.5 ਸਾਲ ਕੰਮ ਕੀਤਾ ਹੋਵੇ ਤਾਂ ਮੈਨੂੰ ਲੱਗਦਾ ਫਿਰ ਲੋਕੀ ਇਹਨਾਂ ਦੇ ਸਰਪੰਚ ਬਣਾਉਣ ਨੂੰ ਕੋਈ ਗੁਰੇਜ਼ ਹੀ ਨਾ ਕਰੇ, ਕਿਉਂਕਿ ਲੋਕੀ ਹਮੇਸ਼ਾ ਇਹ ਗੱਲ ਨੂੰ ਸੋਚਦੇ ਹੁੰਦੇ ਆ ਕਿ ਯਾਰ ਇਹ ਸਰਕਾਰ ਇਹਨਾਂ ਦੀ ਆ, ਗੱਲ ਵੀ ਸਮਝ ਆਉਂਦੀ ਆ। ਲੇਕਿਨ ਐਟ the same time ਆਪਾਂ 2.5 ਸਾਲਾਂ 'ਚ ਜੇ ਕਿਸੇ ਪਿੰਡ 'ਚ 1 ਰੁਪਈਆ ਨਹੀਂ ਦਿੱਤਾ, ਜਿਹੜੇ ਰਾਦਰ ਦਿੱਤੇ ਸੀ ਅਸੀਂ ਉਹ ਲਾਉਣ ਨਹੀਂ ਦਿੱਤੇ, ਆਰਡੀਐਫ ਦੇ ਪੈਸੇ ਅਸੀਂ ਲਿਆਂਦੇ ਨਹੀਂ ਹੈ। ਹੁਣ ਆ ਜਿਹੜਾ ਜੋ ਝੋਨੇ ਦਾ ਹਾਲਾਤ ਹੋਣ ਵਾਲੇ ਆਉਣ ਵਾਲੇ ਦਿਨਾਂ 'ਚ, ਮਤਲਬ ਕਿਸੇ ਨੇ ਦਿੱਲੀ ਜਾ ਕੇ ਪਰਸੂ ਹੀ ਨਹੀਂ ਕੀਤਾ ਯਾਰ। 22-23 ਦਾ, 23-24 ਦਾ ਜਿਹੜਾ ਸ਼ੈਲਰਾਂ ਦੇ ਕੋਲ ਝੋਨਾ ਧਾਂਕਾਂ ਲੱਗੀਆਂ ਹੋਈਆਂ, ਕਿਸੇ ਨੇ ਖਾਲੀ ਨਹੀਂ ਕੀਤਾ, ਉਹਨਾਂ ਕੋਲ ਸਪੇਸ ਹੀ ਹੈ ਨਹੀਂ। ਲੇਕਿਨ ਸਿਰਫ ਹਾਂ ਇੱਕ ਕੰਮ ਬਹੁਤ ਵਧੀਆ ਕੀਤਾ ਵੀ 1000 ਕੁ ਕਰੋੜ ਰੁਪਈਏ ਦਾ ਬਜਟ ਮੀਡੀਆ ਨੂੰ ਚੁੱਪ ਕਰਾਉਣ ਲਈ ਜ਼ਰੂਰ ਇਹਨਾਂ ਨੇ ਕੀਤਾ। ਕੁਝ ਰਹਿ ਗਏ ਤੁਹਾਡੇ ਵਰਗੇ ਮੁੰਡੇ ਜਿਹੜੇ ਪੰਜਾਬ ਨਾਲ ਹਜੇ ਵੀ ਖੜੇ ਆ। ਸੱਚੀ ਗੱਲ ਹੈ, ਐਵੇਂ ਪੰਜ ਸੱਤ ਹੀ ਆ ਸਿਵੀਆ ਜੀ, ਸੱਚੀ ਗੱਲ ਤਾਂ ਇਹ ਆ। ਤੇ ਉਹ ਪੰਜਾਂ ਸੱਤਾਂ ਦੀ ਆਵਾਜ਼ ਹੀ ਜਿਹੜੀ ਆ ਕਿਤੇ ਨਾ ਕਿਤੇ ਗੂੰਜਦੀ ਜਾਂਦੀ ਆ, ਅਦਰਵਾਈਜ਼ ਤਾਂ ਇਹਨਾਂ ਨੇ ਹਰ ਚੀਜ਼ ਨੂੰ ਜਿਹੜਾ ਕੰਟਰੋਲ ਕਰ ਲਿਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।